ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਠੀਕ ਠਾਕ ਮੇਰੇ ਵੀਰ? ਤੇ ਚਮਤਕਾਰ ਹੋਇਆ, ਸੱਚੇ ਪਾਤਸ਼ਾਹ ਮਿਹਰ ਕੀਤੀ, ਇੱਕ ਦੂਰ ਬੈਠਿਆਂ ਹੀ ਮੁਕਤਸਰ ਸਾਈਡ ਵਾਲੀ ਤੋਂ ਵੀਡੀਓ ਆਈ ਆਪਾਂ ਨੂੰ ਭਰਾ ਦੀ। ਵੀਡੀਓ ਗੱਲਬਾਤ ਸੁਣਿਓ ਸਾਰੇ ਜਣੇ। ਤੇ ਇੱਥੇ ਲਾਗੇ ਬੈਠੇ ਜਾਨਵਰ ਨਹੀਂ ਗੱਭਣ ਹੁੰਦੇ ਤੇ ਏਡੀ ਦੂਰੋਂ ਫੋਨ ਤੇ ਗੱਭਣ ਕੀਤੇ ਨੇ, ਉਹਦਾ ਚਮਤਕਾਰ। ਇੱਕ ਗਾਂ ਨਹੀਂ, ਉਹਦੀਆਂ ਦੋ ਗਾਵਾਂ ਗੱਭਣ ਹੋ ਗਈਆਂ ਨੇ। ਸਿਰਫ ਆਪਣੇ ਦਿਮਾਗ, ਆਪਣੇ ਤਰੀਕੇ ਸਹੀ, ਸਮਝਦਾਰੀ, ਕੋਈ ਪਾਊਡਰ ਨਹੀਂ, ਕੋਈ ਕੁਝ ਨਹੀਂ, ਸਿਰਫ ਆਪਣੇ ਤਰੀਕੇ ਤੇ ਆਪਣੇ ਸਹੀ ਸਮੇਂ ਦੇ ਨਾਲ। ਕਈ ਵੀਰ ਭਰਾ ਕਹਿੰਦੇ ਕੀ ਦਿੰਦੇ ਹੋ, ਕਿੱਦਾਂ ਗੱਭਣ ਕਰ ਦਿੰਦੇ ਹੋ? ਕਿਰਪਾ ਸੱਚੇ ਪਾਤਸ਼ਾਹ ਦੀ, ਉਹਦਾ ਚਮਤਕਾਰ ਹੁੰਦਾ ਵੀਰੇ। ਇਹ ਹਾੜੀ ਸਾੜੀ ਦੇ ਵੱਸ ਦੀ ਗੱਲ ਨਹੀਂ ਹੁੰਦੀ। ਚਮਤਕਾਰ ਜਿੱਥੇ ਕਿਰਪਾ ਹੁੰਦੀ ਆ, ਜਿੱਥੇ ਆਸ਼ੀਰਵਾਦ ਹੁੰਦਾ ਵਾ ਤੇ ਚਮਤਕਾਰ ਫਿਰ ਹੁੰਦੇ ਨੇ, ਠੀਕ ਹੈ ਨਾ? ਤੇ ਵੀਡੀਓ ਸੁਣਿਓ ਸਾਰੀ, ਦੇਖਿਓ ਮੇਰੇ ਭਰਾ ਕਿਵੇਂ ਲੱਗੀ ਆ। ਕਿ ਇੱਕ ਇੱਥੇ ਬਹਿ ਕੇ ਗੁਰਦਾਸਪੁਰ ਜ਼ਿਲ੍ਹੇ 'ਚ ਤੇ ਮੁਕਤਸਰ ਸਾਈਡ ਤੇ ਦੋ ਗਾਈਆਂ ਗੱਭਣ ਕਰਤੀਆਂ ਤੁਹਾਡੇ ਵੀਰ ਨੇ। ਤੇ ਦੱਸਿਓ ਕਮੈਂਟਾਂ 'ਚ ਵੀ ਕਿਵੇਂ ਲੱਗਾ, ਕਿੱਦਾਂ ਵਾ। ਤੇ ਸੁਣੋ ਵੀਰ ਦੀ ਗੱਲਬਾਤ, ਆਪਾਂ ਜ਼ਿਆਦਾ ਰੌਲਾ ਨਹੀਂ ਪਾਉਣਾ। ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਮੇਰੇ ਭਰਾ। ਤੇ ਵੇਖੋ ਵੀਡੀਓ, ਆ ਜਾਓ। ਮੈਂ ਹੋ ਸਕਾ ਨੰਬਰ ਵੀ ਦੇ ਦੂੰਗਾ ਵੀਰ ਦਾ ਤੁਹਾਨੂੰ, ਜਿਹਨੂੰ ਕੋਈ ਸ਼ੱਕ ਵਹਿਮ ਹੋਊਗਾ ਤੇ ਫੋਨ ਕਰ ਲੇ। ਨਾ ਮੈਂ ਗਾਈਂ ਵੇਖੀ ਆ, ਨਾ ਮੈਂ ਉਹ ਵੀਰ ਨੂੰ ਵੇਖਿਆ, ਤੇ ਫਿਰ ਵੀ ਉਹਦੇ ਦੋ ਜਾਨਵਰ ਗੱਭਣ ਕਰਤੇ ਨੇ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਆ ਜਾਓ ਬਾਬਿਓ, ਦੇਖਦੇ ਆਂ, ਸੁਣਦੇ ਆਂ ਵੀਡੀਓ ਵੀਰ ਦੀ।
ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਰੁਪਿੰਦਰ ਸਿੰਘ, ਪਿੰਡ ਲੰਬੀ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਅਸੀਂ ਬਾਦਲ ਲੰਬੀ ਤੋਂ ਬੋਲਦੇ ਹਾਂ ਜੀ। ਇਹ ਪਿੰਡ ਹਰਿਆਣੇ ਦੇ ਬਾਰਡਰ ਤੇ ਵਸਿਆ ਹੋਇਆ ਹੈ। ਵੀਰ ਜੀ, ਆਪਣੀ ਇਹ ਗਾਂ 3 ਸਾਲਾਂ ਤੋਂ ਰਿਪੀਟ ਚੱਲ ਰਹੀ ਸੀ। ਅਸੀਂ ਬਹੁਤ ਹੀ ਦਵਾਈਆਂ, ਅੰਗਰੇਜ਼ੀ ਦਵਾਈਆਂ, ਸਾਰੇ ਇਲਾਕੇ ਦੇ ਡਾਕਟਰ ਹਾਰ ਕੇ ਥੱਕ ਗਏ ਸੀ। ਦੇਸੀ ਦਵਾਈਆਂ ਵੀ ਬਹੁਤ ਦਿੱਤੀਆਂ, ਪਰ ਇਹ ਰਹਿੰਦੀ ਨਹੀਂ ਸੀ। ਸਾਰੇ ਡਾਕਟਰ ਕਹਿੰਦੇ ਸੀ ਵੀ ਇਹਨੂੰ ਖਰਚਾ ਕਰਨ ਦਾ ਕੋਈ ਫਾਇਦਾ ਨਹੀਂ, ਇਹਨੂੰ ਗਊਸ਼ਾਲਾ ਛੱਡ ਆਓ। ਵੀਰ ਜੀ, 2 ਸਾਲ ਤਾਂ ਦੁੱਧ ਦੇਈ ਗਈ, 8 ਮਹੀਨੇ ਹੋ ਗਏ ਸੀ, ਇਹ ਦੁੱਧ ਖਾਰਾ ਹੋ ਗਿਆ ਸੀ, ਸਾਨੂੰ ਛੱਡਣੀ ਪਈ। ਘਰ ਦੀ ਗਾਂ, ਸੀਲ ਠੰਡੀ, ਦੇਣ ਨੂੰ ਕਿਸੇ ਨੂੰ ਜੀਅ ਨਹੀਂ ਕਰਦਾ ਸੀ, ਘਰ ਦਾ ਪਸ਼ੂ ਹੋਵੇ। ਵੀਰ ਜੀ, ਫਿਰ ਬਾਬੇ ਰਾਮਦਾਸ ਜੀ ਦੀ ਮਿਹਰ ਸਦਕਾ ਡਾਕਟਰ ਸਾਹਿਬ ਢਿੱਲੋਂ ਡਾਕਟਰ ਸਾਹਿਬ ਨਾਲ ਯੂਟਿਊਬ 'ਤੇ ਰਾਬਤਾ ਕਾਇਮ ਹੋਇਆ, ਨੰਬਰ ਲਿਆ, ਫੋਨ 'ਤੇ ਗੱਲ ਹੋਈ। ਡਾਕਟਰ ਸਾਹਿਬ ਨੇ ਪੂਰੀ ਸਾਨੂੰ ਹੱਲਾਸ਼ੇਰੀ ਦਿੱਤੀ ਵੀ ਕੋਈ ਘਬਰਾਉਣ ਦੀ ਲੋੜ ਨਹੀਂ, ਮੈਂ ਤੁਹਾਡੇ ਨਾਲ ਹਾਂ।
ਡਾਕਟਰ ਸਾਹਿਬ ਸਾਨੂੰ ਫੋਨ 'ਤੇ ਦਵਾਈ ਦੱਸੀ ਗਏ, ਇਲਾਜ ਹੋਇਆ। ਉਹਨਾਂ ਨੇ ਸਾਨੂੰ ਦੋ ਵਾਰੀ ਫੋਨ 'ਤੇ ਦਵਾਈ ਭਰਨ ਨੂੰ ਆਖਿਆ, 2 ਦਿਨ ਲਗਾਤਾਰ ਭਰੀ। ਫਿਰ ਵੀਰ ਜੀ 21 ਦਿਨਾਂ 22 ਦਿਨਾਂ ਬਾਅਦ ਬੋਲੀ। ਉਹਨਾਂ ਨੇ ਦੋ ਸੀਮਨ ਭਰਨ ਦਾ ਸਾਨੂੰ ਕਿਹਾ ਸੀ, ਦੋ ਸੀਮਨ ਸਾਹੀਵਾਲ ਤੇ ਜਰਸੀ ਦਾ ਇਕੱਠਾ ਭਰੋ। ਅਸੀਂ ਉਹੀ ਕੀਤਾ। ਸਾਡੀ ਇਹ ਗਾਂ 3.5 ਮਹੀਨਿਆਂ ਦੀ ਚੈੱਕ ਪਾਸ ਹੋ ਗਈ ਹੈ। ਬਹੁਤ ਵਧੀਆ ਰਿਜ਼ਲਟ ਆਇਆ। ਡਾਕਟਰ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ ਹੋਣ, ਉਹਨਾਂ ਦੀ ਮਿਹਨਤ ਰੰਗ ਲਿਆਈ ਹੈ। ਵੀਰ ਜੀ, ਇੱਕ ਇਹ ਗਾਂ, ਇਹ ਆਪਾਂ ਪਿਛਲੇ ਸਾਲ ਮੁੱਲ ਲਈ ਸੀ, 1.5 ਸਾਲ ਹੋ ਗਿਆ ਸੀ ਸੂਈ ਨੂੰ। ਇਹ ਵੀ ਉਸੇ ਤਰ੍ਹਾਂ ਕੇਸ ਸੀ, ਰਹਿੰਦੀ ਨਹੀਂ ਸੀ। ਇਹ ਵੀ ਫਿਰ ਆਪਾਂ ਉਹੀ ਦਵਾਈ 2 ਦਿਨ ਲਗਾਤਾਰ ਭਰਨ ਦੇ ਬਾਵਜੂਦ 24-25 ਦਿਨਾਂ ਦਾ ਬੋਲੀ, ਉਹੀ ਦੋ ਸੀਮਨ ਇਹਦੇ ਰਖਾਏ। ਇਹ 2.5 ਮਹੀਨਿਆਂ ਦੀ ਚੈੱਕ ਪਾਸ ਹੋ ਗਈ ਅੱਜ। ਡਾਕਟਰ ਸਾਹਿਬ ਬਹੁਤ ਬਹੁਤ ਵਧਾਈ ਹੋਵੇ। ਡਾਕਟਰ ਸਾਹਿਬ ਦੀ ਮਿਹਨਤ ਰੰਗ ਲਿਆਈ ਹੈ। ਬਹੁਤ ਹੀ ਨੇਕ ਬੰਦੇ ਆ, ਬਹੁਤ ਹੀ ਨੇਕ ਸੁਭਾਅ ਉਹਨਾਂ ਦਾ, ਠੰਡੇ ਬੰਦੇ ਦੇ ਆ, ਬਹੁਤ ਹੀ ਵਧੀਆ ਮਿਹਨਤੀ ਬੰਦੇ ਆ। ਉਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਅਸੀਂ ਮਿਲੇ ਹਰਿਆਣੇ ਦੇ ਬਾਰਡਰ 'ਤੇ ਸੀ, ਉਹ ਗੁਰਦਾਸਪੁਰ ਬੈਠੇ ਆ। ਅਸੀਂ ਇੱਕ ਦੂਜੇ ਨੂੰ ਮਿਲੇ ਵੀ ਨਹੀਂ, ਸਾਡਾ ਫੋਨ 'ਤੇ ਗੱਲ ਹੁੰਦੀ ਰਹੀ, ਫੋਨ 'ਤੇ ਸਾਰਾ ਇਲਾਜ ਚੱਲਿਆ। ਬਹੁਤ ਵਧੀਆ ਬੰਦੇ, ਬਹੁਤ ਵਧੀਆ ਸੁਭਾਅ ਉਹਨਾਂ ਦਾ। ਵੀ ਬਾਹਰ ਸਾਰੇ ਵੀਰਾਂ ਨੂੰ ਵੀ ਇਹੀ ਬੇਨਤੀ ਹੈ ਉਹਨਾਂ ਦੀ, ਦੱਬ ਕੇ ਸਪੋਰਟ ਕਰੀਏ। ਬਹੁਤ ਹੀ ਅੱਛੇ ਬੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।